ਨਜ਼ਦੀਕੀ ਪਿੰਡ ਭਾਮ ਵਿਖੇ ਸਥਿਤ ਡੇਰਾ ਦੁੱਧਾਧਾਰੀ ਵਿਖੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਮਾਘੀ ਦੇ ਮੇਲੇ ਤੇ ਸੰਤ ਮਹਾਂਪੁਰਸ਼ਾਂ ਨੂੰ ਸਮਰਪਿਤ ਧਾਰਮਿਕ ਸਮਾਗਮ ਸ਼ਰਧਾਪੂਰਵਕ ਕਰਵਾਇਆ ਗਿਆ। ਇਸ ਮੌਕੇ ਪ੍ਰਧਾਨ ਬਲਜੀਤ ਸਿੰਘ ਸੋਨੂ ਪੰਚ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸੰਤ ਜੀਤ ਦਾਸ ਮਹਿਲਾ ਗਹਿਲਾ, ਸੰਤ ਬਾਬਾ ਮੇਜਰ ਦਾਸ ਹੱਲੂਵਾਲ, ਬਾਬਾ ਬੇਲੀ ਰਾਮ ਖੇੜਾ ਆਦਿ ਨੇ ਗੁਰਬਾਣੀ ਗੁਰਿਤਿਹਾਸ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਸੰਤ ਮਹਾਂਪੁਰਸ਼, ਪ੍ਰਮੁੱਖ ਸ਼ਖਸੀਅਤਾਂ ਅਤੇ ਸਹਿਯੋਗੀਆਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੰਤਾਂ ਮਹਾਂਪੁਰਸ਼ਾਂ ਤੇ ਮਾਘੀ ਦਾ ਭੰਡਾਰਾ ਅਤੁੱਟ ਵਰਤਾਇਆ ਗਿਆ। ਇਹ ਜਾਣਕਾਰੀ ਕਮੇਟੀ ਪ੍ਰਧਾਨ ਬਲਜੀਤ ਸਿੰਘ ਪੰਚ, ਸੁਖਵਿੰਦਰ ਰਾਮ ਮਰੀਤ ਪ੍ਰਧਾਨ, ਸੋਹਨ ਲਾਲ ਜਨਰਲ ਸਕੱਤਰ, ਗੁਰਨਾਮ ਸਿੰਘ ਜਨਰਲ ਸਕੱਤਰ, ਅਮਰਜੀਤ ਸਿੰਘ ਖਜ਼ਾਨਚੀ, ਰਾਮ ਅਸਾਰਾ ਜਨਰਲ ਸੈਕਟਰੀ, ਸੋਢੀ ਰਾਮ ਪ੍ਰੈਸ ਸਕੱਤਰ, ਜਸਵਿੰਦਰ ਪਾਲ ਸਲਾਹਕਾਰ, ਪਿੰਕਾ ਸਲਾਹਕਾਰ, ਪ੍ਰੀਤਮ ਸਿੰਘ ਸਲਾਹਕਾਰ, ਸੰਤੋਖ ਸਿੰਘ ਸਲਾਹਕਾਰ, ਜੋਗਿੰਦਰਪਾਲ ਸਲਾਹਕਾਰ, ਬਲਵੀਰ ਸਿੰਘ ਸੀਨਾ ਸਟੇਜ ਸਕੱਤਰ, ਡਾਕਟਰ ਗਗਨਦੀਪ ਸਿੰਘ ਗੋਪਾਲੀਆ, ਡਾਕਟਰ ਇੰਦਰਜੀਤ ਸਿੰਘ ਭਾਮ, ਰੇਸ਼ਮ ਸਿੰਘ ਜੱਖੂ, ਵਿੱਕੀ ਗੋਪਾਲੀਆ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਭੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੈ ਸੰਤਾਂ ਦੀ। ਡੇਰਾ ਦੁੱਧਾਧਾਰੀ ਭਾਮ ਵਿਖੇ ਅੱਜ ਮਾਘੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਤੇ ਪ੍ਰੇਮ ਭਾਵਨਾ ਦੇ ਨਾਲ ਡੇਰੇ ਦੀ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਗਿਆ ਹੈ। ਸਾਰੀਆਂ ਸੰਗਤਾਂ ਨੇ ਦੂਰ ਦੁਰਾਡੇ ਤੋਂ ਆਕਰ ਦੇਸ਼ ਵਿਦੇਸ਼ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਇਸ ਦਰਬਾਰ ਤੇ ਆ ਕੇ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ ਤੇ ਵੱਖ-ਵੱਖ ਡੇਰਿਆਂ ਤੋਂ ਆ ਕੇ ਮਹਾਂਪੁਰਸ਼ਾਂ ਨੇ ਆਪਣੇ ਪ੍ਰਵਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਔਰ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜਿਆ ਹੈ। ਤੋ ਸਾਰੀਆਂ ਸੰਗਤਾਂ ਨੂੰ ਇਸ ਮਾਘੀ ਦੇ ਮੇਲੇ ਦੀ ਦਾਸ ਵੱਲੋਂ ਲੱਖ ਲੱਖ ਵਧਾਈ ਹੈ ਜੀ। ਸਤਿਗੁਰੂ ਮਹਾਰਾਜ ਜੀ, ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ, ਧੰਨ ਧੰਨ ਬਾਬਾ ਬੂਟਾ ਦਾਸ ਮਹਾਰਾਜ ਜੀ ਸਾਰੀਆਂ ਸੰਗਤਾਂ ਤੇ ਮਿਹਰਾਂ ਭਰੇ ਹੱਥ ਰੱਖਣ ਤੇ ਚੜ੍ਹਦੀ ਕਲਾ ਦੇ ਵਿੱਚ ਰੱਖਣ। ਇਸੇ ਤਰ੍ਹਾਂ ਅੱਗੇ ਤੋਂ ਵੱਧ ਤੋਂ ਵੱਧ ਮਹਾਂਪੁਰਸ਼ ਅਹ, ਸੇਵਾਦਾਰਾਂ ਨੂੰ, ਪ੍ਰਬੰਧਕ ਕਮੇਟੀ ਨੂੰ ਅਹ, ਵੱਧ ਤੋਂ ਵੱਧ ਜੋ ਸੇਵਾ ਔਰ ਸਿਮਰਨ ਕਰਨ ਦੇ ਵੱਧ ਤੋਂ ਵੱਧ ਉਪਰਾਲੇ ਬਖਸ਼ਣ ਔਰ ਆਪਣਾ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਰੇ ਕਾਰਜ ਕਰਾਏ ਜਾਣ ਜੀ। ਸੋ ਹੋਈਆਂ ਪੁੰਨਾਂ ਦੀ ਮਾਫੀ, ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਫੇਰ ਲੱਖ ਲੱਖ ਵਧਾਈ ਜੀ। ਜੈ ਸੰਤਾਂ ਦੀ, ਜੈ ਸੰਤਾਂ ਦੀ।
ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਸੰਤਾਂ ਦੀ। ਪਿੰਡ ਭਾਮ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਅੱਜ ਪੰਦਰਾਂ ਜਨਵਰੀ ਨੂੰ ਮਾਘੀ ਦਾ ਮੇਲਾ ਬੜੇ ਸ਼ਰਧਾ ਦੇ ਨਾਲ ਮਨਾਇਆ ਗਿਆ। ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਪਹੁੰਚੇ ਗਏ ਮਹਾਂਪੁਰਸ਼ ਸੰਤ ਬਾਬਾ ਮੇਜਰ ਦਾਸ ਜੀ, ਜਿਹਨੇ ਰਸ ਭੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਜੀ। ਪਹੁੰਚੇ ਗਏ ਮਹਾਂਪੁਰਸ਼ ਸੰਤ ਬਾਬਾ ਜੀ ਦਾ- ਜੀ ਦਾਸ ਜੀ ਮਾਲਾ ਗੇਲਾ ਤੋਂ ਜੀ, ਉਹਨੇ ਵੀ ਰਸ ਭੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੀ ਕਮੇਟੀ ਸਾਰੀ ਸੰਗਤ ਦਾ। ਜੈ ਸੰਤਾਂ ਦੀ ਜੀ।
ਮੈਂ ਡਾਕਟਰ ਲਖਵੀਰ ਸਿੰਘ ਭਾਟੀਆ। ਹੁਣ ਤੇ ਅਸੀਂ ਹਰ ਇੱਕ ਸੰਸਥਾ ਦੇ ਨਾਲ ਰਲ ਕੇ ਅਸੀਂ ਸੰਤ ਬਾਬਾ ਨਿਧਾਨ ਸਿੰਘ ਚੈਰੀਟੇਬਲ ਸੁਸਾਇਟੀ ਵੱਲੋਂ ਫ੍ਰੀ ਮੈਡੀਕਲ ਕੈਂਪ ਸੌ ਤੋਂ ਉੱਪਰ ਲਗਾ ਚੁੱਕੇ ਹਾਂ। ਅਸੀਂ ਹੋਰ ਵੀ ਬੇਨਤੀ ਕਰਦੇ ਹਾਂ, ਕੋਈ ਸਹਿਯੋਗੀ ਜੇ ਕੋਈ ਕੈਂਪ ਲਗਵਾਉਣਾ ਚਾਹਵੇ ਤੇ ਉਹਦੇ ਵਿੱਚ ਸਾਡੇ ਨਾਲ ਯੋਗਦਾਨ ਪਾ ਸਕਦਾ ਹੈ, ਸਾਨੂੰ ਆਣ ਕੇ ਮਿਲ ਸਕਦਾ ਹੈ, ਤਾਂ ਜੋ ਅਸੀਂ ਹੋਰ ਵੀ ਜਿਹੜੇ ਦੁਖੀ ਲਾਚਾਰ ਭੈਣ ਭਰਾ ਹੈ, ਅਸੀਂ ਉਹਨਾਂ ਦੀ ਮਦਦ ਕਰ ਸਕੀਏ। ਸੋ ਇੰਨੀ ਗੱਲ ਕਹਿੰਦੇ ਹੋਏ ਮੈਂ ਸਾਰਾ ਧੰਨਵਾਦ ਕਰਦਾ। ਗੁਰੂ ਨਾਨਕ ਮਲਟੀ ਸਪੈਸ਼ਲਿਟੀ ਹਸਪੀਟਲ ਹੈ ਮੇਰਾ ਚੱਬੇਵਾਲ। ਮੈਂ ਆਪ ਐਮਡੀ ਮੈਡੀਸਨ ਹੈ ਔਰ ਉੱਥੇ ਸਾਡੀ ਸਾਰੀ ਟੀਮ ਹੈ, nephrology, orthopedic surgeon, general surgeon ਔਰ ਗਾਇਨਾਕੋਲੋਜਿਸਟ, ਐਵਰੀਥਿੰਗ। ਉੱਥੇ ਅਸੀਂ ਹਸਪੀਟਲ ਦੇ ਵਿੱਚ ਫ੍ਰੀ ਵਾਂਗੂ ਸੇਵਾ ਕਰਦੇ ਹਾਂ, ਸਿਰਫ ਮੈਡੀਸਨ ਦੀ ਪੇਮੈਂਟ ਚਾਰਜ ਕਰਦੇ ਹਾਂ। ਅਸੀਂ ਕੋਈ ਬੈੱਡ ਚਾਰਜ ਨਹੀਂ ਲੈਂਦੇ, ਕੋਈ ਨਰਸਿੰਗ ਚਾਰਜ ਨਹੀਂ ਲੈਂਦੇ, ਕੋਈ ਜੀਐਸਟੀ ਨਹੀਂ ਲੈਂਦੇ। ਸੋ ਅਸੀਂ ਹੋਰ ਵੀ ਬੇਨਤੀ ਕਰਦੇ ਹਾਂ ਸਹਿਯੋਗੀਆਂ ਨੂੰ ਕਿ ਆਓ ਸਾਡੇ ਨਾਲ ਰਲ ਕੇ, ਤਾਂ ਜੋ ਆਪਾਂ ਸੇਵਾ ਕਰ ਸਕੀਏ। ਇੰਨੀ ਗੱਲ ਕਹਿੰਦੇ ਹੋਏ ਮੈਂ ਧੰਨਵਾਦ।